Hallelujah, hallelujah, hallelujah. Thank you, Jesus. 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 Riboro, ki je skoraj reberi, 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 ki je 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 re ਸੋ ਜੀ ਨਹੀਂ ਜਨਾਈ ਇਸ ਪ੍ਰਾਰਥਨਾ ਨੂੰ ਜੁਟ ਚੁੱਕਿਆ ਤੜਾ ਸਭਨਾਂ ਦਾ ਸਵਾਗਤ ਕਰਦਿਆਂ ਜੀਵਿਤ ਪਰਮੇਸ਼ਰ ਦੀ ਜੀਵਿਤ ਪ੍ਰੈਜ਼ੈਂਸ ਦੇ ਵਿੱਚ ਜਿੱਥੇ ਆ ਕੇ ਜ਼ਿੰਦਗੀਆਂ ਲਾਤ ਪਰਮੇਸ਼ਰ ਜਨਰੇਸ਼ਨ ਤੱਕ ਸੇਵ ਨਹੀਂ ਛੱਡਦੇ ਔਰ ਮੇਰਾ ਫੇਥ ਹੈ ਕਿ ਪਰਮੇਸ਼ਰ ਤਾਨੂੰ ਹੀ ਤੜੀਆਂ ਜਨਰੇਸ਼ਨ ਤੱਕ ਖੁਦਾਵੰ ਤਾਨੂੰ ਬles ਕਰਨਗੇ ਤੜੀਆਂ ਪੀੜੀਆਂ ਤੋਂ ਪੀੜੀਆਂ ਪਰਮੇਸ਼ਰ ਤਾਨੂੰ ਆਸ਼ੀਸ਼ਿਤ ਕਰਨਗੇ ਸੋ ਚੁੱਕ ਜਾਓ ਪਰਮੇਸ਼ਰ ਦੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਆਪਣੇ ਆਪ ਨੂੰ ਅਪ ਪਰਮੇਸ਼ਰ ਦੇ ਹੱਥਾਂ ਚ ਦਿੰਦੇ ਆਂ ਸਮਰਪਿਤ ਕਰਦੇ ਆਂ ਸਰੈਂਡਰ ਕਰਦੇ ਆਂ ਆਪਣੇ ਆਪ ਨੂੰ ਖਾਲੀ ਕਰਦੇ ਆਂ ਆਪਣੇ ਹਿਰਦਿਆਂ ਨੂੰ ਪਵਿੱਤਰ ਕਰਦੇ ਆਂ ਆਪਣੇ ਹੱਥਾਂ ਨੂੰ ਉਠਾਉਂਦੇ ਆਂ ਆਪਣੀਆਂ ਜ਼ੁਬਾਨਾਂ ਨੂੰ ਖੋਲਦੇ ਆਂ ਕਹੋ ਕਿ ਪਰਮੇਸ਼ਰ ਖੁਦਾਵਨ ਮੈਂ ਤੇਰੇ ਅੱਗੇ ਝੁਕ ਜਾਂਦਾ ਖੁਦਾਵਨ ਮੈਂ ਤੇਰੇ ਤੋਂ ਬਿਨਾ ਕੁਝ ਨਹੀਂ ਐ ਸਮਰਥੀ ਪਰਮੇਸ਼ਰ ਬਾਕਰੂ ਮੈਂ ਤੁਹਾਡਾ ਸਵਾਗਤ ਕਰਦਾ ਪਵਿੱਤਰ ਆਤਮਾ ਮੈਂ ਤੁਹਾਡਾ ਓਨਰ ਕਰਦਾ ਆਈ ਵੈਲਕਮ ਯੂ ਲਾਰਡ ਖੁਦਾਵਨ ਮੈਂ ਤੁਹਾਡਾ ਸਵਾਗਤ ਕਰਦਾ ਮਾ ਪਿਤਾ ਆਉ ਆਪਣੀ ਮਰਜ਼ੀ ਨੂੰ ਮੇਰੇ ਉੱਤੇ ਜ਼ਾਹਿਰ ਕਰੋ ਖੁਦਾਵਨ ਜਿਸ ਤਰ੍ਹਾਂ ਤੂੰ ਚਾਹੇ ਪਰਮੇਸ਼ਰ ਤੂੰ ਮੈਨੂੰ ਚਲਾ ਆਪਣੀ ਹਜ਼ੂਰੀ ਵਿੱਚ ਤੂੰ ਲੈ ਕੇ ਆ ਆ ਪਰਮੇਸ਼ਰ ਜਿੱਦਾਂ ਤੂੰ ਚਾਹੇ ਮੈਂ ਉਦਾਂ ਪ੍ਰਾਰਥਨਾ ਕਰਾਂ ਲਾਰਡ ਜੋ ਤੂੰ ਚਾਹੇ ਮੈਂ ਬੋਲਾਂ ਬੋਲਣਾ ਪਰਮੇਸ਼ਰ ਜੋ ਤੂੰ ਚਾਹੇ ਖੁਦਾਵਨ ਮੈਂ ਦੇਖਾਂ ਉਹ ਦੇਖਾਂ ਪਰਮੇਸ਼ਰ ਖੁਦਾਵਨ ਯਹਵਾ ਤੂੰ ਜਿੱਥੇ ਚਾਹਨਾ ਮੈਂ ਚੱਲਣਾ ਮੈਂ ਉੱਥੇ ਹੀ ਚੱਲਣਾ ਪਰਮੇਸ਼ਰ ਅੱਜ ਮੇਰੀ ਅਗਵਾਹੀ ਕਰ ਪਿਤਾ ਮੇਰੀਆਂ ਆਤਮਿਕ ਅੱਖਾਂ ਨੂੰ ਖੋਲਦੇ ਮੇਰੇ ਹਿਰਦੇ ਨੂੰ ਖੋਲਦੇ ਪਰਮੇਸ਼ਰ ਮੇਰੇ ਮਨ ਨੂੰ ਬਦਲਦੇ ਪਰਮੇਸ਼ਰ ਮੇਰੀਆਂ ਬਦੀਆਂ ਨੂੰ ਆਪਣੇ ਪਵਿੱਤਰ ਲਹੂ ਦੇ ਨਾਲ ਤੋਦੇ ਪਰਮੇਸ਼ਰ ਮੈਨੂੰ پاک ਤੇ ਸਾਫ਼ ਤੇ ਮੈਨੂੰ ਸ਼ੁੱਧ ਕਰਦੇ ਖੁਦਾਵੰ ਮੇਰੀ ਅਗਵਾਹੀ ਕਰਦੇ ਸਾਮਰਤੀ ਪਰਮੇਸ਼ਰ ਐ ਖੁਦਾਵੰ ਤੇਰੀ ਦਇਆ ਜੋ ਮੈਨੂੰ ਸਭ ਚੀਜ਼ਾਂ ਨਾਲੋਂ ਪਲੀ ਆ ਪਰਮੇਸ਼ਰ ਖੁਦਾਵੰ ਅੱਜ ਤੇਰੀ ਉਹੀ ਪਲੀਾਈ ਮੇਰੇ ਜੀਵਨ ਤੇ ਮੇਰੇ ਕਰਾਨੇ ਦੇ ਉੱਤੇ ਆਵੇ ਪਿਤਾ ਮੈਂ ਤੇਰੇ ਉਧਾਰ ਨੂੰ ਦੇਖਾਂ ਮੇਰੇ ਸਾਮਰਥੀ ਪਰਮੇਸ਼ਰ ਮੈਂ ਤੇਰੀ ਕਿਰਪਾ ਨੂੰ ਤੇਰੇ ਫਜ਼ਲ ਨੂੰ ਦੇਖਾਂ ਖੁਦਾਵੰ ਤੇਰੇ ਅਨੁਗ੍ਰਹਿ ਨੂੰ ਪਰਮੇਸ਼ਰ ਮੈਂ ਦੇਖਾਂ ਤੇਰੀ ਵੱਡੀ ਦਇਆ ਨੂੰ ਪਿਤਾ ਮੈਂ ਆਪਣੇ ਜੀਵਨ ਦੇ ਉੱਤੇ ਦੇਖਾਂ ਸਾਮਰਥੀ ਪਰਮੇਸ਼ਰ ਸੋ ਕਹਿੰਦਿਆਂ ਕਿ ਪਰਮੇਸ਼ਰ ਤੇਰਾ ਧੰਨਵਾਦ ਕਰਦਾ ਮੈਂ ਤੇਰੀ ਹਰ ਇੱਕ ਬਲਾਈ ਨੂੰ ਯਾਦ ਕਰਦਿਆਂ ਹਾਂ ਪਰਮੇਸ਼ਰ ਜੋ ਤੂੰ ਮੇਰੇ ਨਾਲ ਕੀਤੀ ਸਾਮਰਥੀ ਪਰਮੇਸ਼ਰ ਤੇਰੇ ਹਰ ਇੱਕ ਪਲੇ ਕੰਮ ਨੂੰ ਮੈਂ ਯਾਦ ਕਰਦਾ ਤੇਰੇ ਚੱਜ ਤੇਰੇ ਕੁਦਮਨ ਵੱਡੇ ਕੰਮਾਂ ਨੂੰ ਜਦੋਂ ਮੇਰੀ ਲਾਈਫ ਦੇ ਉੱਤੇ ਕੀਤੇ ਉਹਦੇ ਲਈ ਮੈਂ ਤੇਰਾ ਧੰਨਵਾਦ ਕਰਦਾ ਪਿਤਾ ਤੂੰ ਮੈਨੂੰ ਲੱਖਾਂ ਜ਼ਾਰਾਂ ਕਰੋੜਾਂ ਦੀ ਤਧਾਰ ਵਿੱਚ ਚੁਣ ਲਿਆ ਪਰਮੇਸ਼ਰ ਖੁਦਾਵੰਤ ਤੇਰੀ ਕਿਰਪਾ ਪਰਿ ਨਿਗਾਹ ਮੇਰੇ ਤੇ ਹੋਈ ਪਿਤਾ ਤੂੰ ਮੈਨੂੰ ਚੰਗਾ ਕੀਤਾ ਤੂੰ ਮੈਨੂੰ ਆਸ਼ੀਸ਼ਿਤ ਕੀਤਾ ਤੂੰ ਮੈਨੂੰ ਬles ਕੀਤਾ ਤੂੰ ਮੈਨੂੰ ਚੁਣ ਲਿਆ ਤੂੰ ਮੈਨੂੰ ਫਲਦਾਰ ਬਣਾਇਆ ਪਰਮੇਸ਼ਰ ਤੂੰ ਮੈਨੂੰ ਉੱਚਾ ਕੀਤਾ ਪਰਮੇਸ਼ਰ ਤੂੰ ਮੇਰੇ ਵਿਰੋਧੀਆਂ ਦੇ ਸਨਮੁਖ ਮੇਰੇ ਲਈ ਮੇਤ ਸਜਾਇਆ ਪਰਮੇਸ਼ਰ ਐ ਖੁਦਾਵੰਤ ਤੂੰ ਮੇਰੇ ਹੱਥਾਂ ਨੂੰ ਯੁੱਧ ਕਰਨਾ ਸਿਖਾਇਆ ਮੇਰੇ ਪੈਰਾਂ ਨੂੰ ਹੀਨੀ ਦੇ ਪੈਰਾਂ ਜਾਇਆ ਬਣਾਇਆ ਲਾਰਡ ਮੈਂ ਤੇਰਾ ਧੰਨਵਾਦ ਕਰਦਾ ਪਰਮੇਸ਼ਰ ਕਹਿੰਦਾ ਕਿ ਪਰਮੇਸ਼ਰ ਮੈਂ ਤੇਰਾ ਧੰਨਵਾਦ ਕਰਦਾ ਧੰਨਵਾਦ ਕਰਦੀ ਹਾਂ ਸਾਮਰਥੀ ਪਰਮੇਸ਼ਰ ਥੈਂਕ ਯੂ ਜੀਜ਼ਸ ਥੈਂਕ ਯੂ ਜੀਜ਼ਸ ਥੈਂਕ ਯੂ ਜੀਜ਼ਸ ਥੈਂਕ ਯੂ ਜੀਜ਼ਸ ਖੁਦਾਵੰਨ ਜੋ ਇੱਕ ਵਾਰ ਫਿਰ ਤੂੰ ਆਪਣੀ ਜ਼ਿੰਦਾ ਪ੍ਰੈਜ਼ੈਂਸ ਲੈ ਕੇ ਆਂਦਾ ਮੈਂ ਤੇਰਾ ਧੰਨਵਾਦ ਕਰਦੀ ਧੰਨਵਾਦ ਕਰਦਾ ਜੋ ਤੂੰ ਮੈਨੂੰ ਪੂਰੀ ਰਾਤ ਸੰਭਾਲਿਆ ਪਰਮੇਸ਼ਰ ਅੱਜ ਦਾ ਦਿਨ ਦਿਖਾਇਆ ਪਰਮੇਸ਼ਰ ਜ਼ਿੰਦਿਆ ਦੀ ਜ਼ਮੀਨ ਤੇ ਰੱਖਿਆ ਲਾਰਡ Thank you Jesus thank you Jesus thank you Jesus can deha parmeshwar Yahova me tenu chakhiya vekhya Yahova tu kinna pala tu kinna mubarak parmeshwar ha tere tul tere saman koi nahi tu sab devi devta choh mahan ya parmeshwar main teri vadhai kar da parmeshwar meri jaan tenu mubarak te tenu tan aankh di khudawan यही होवा तेरा अनुग्रह मेरे जीवन मेरे कराने आवे खुदावन क्योंकि मैं पहला एक पुरानी सृष्ट सी परमेश्वर मैं तेरे मैंरे एक नवी सृष्ट बन चुकी हूँ पुरानी गल्ती रही हाँ परमेश्वर सब नवियां हो चुकिया पिता और मेरा फेथ फेर और मैं डिकलेयर कर दाँ कहो कि परमेश्वर मैं डिकलेयर कर दाँ मैं डिकलेयर कर दी परमेशर मेरे बच्चे नवे आ खुदावन तेरे मेरा कराना नवा मेरी मैरिड लाइफ नवी मेरा नेचर नवा मेरा स्वभाव नवा परमेश्वर ਮੇਰਾ ਉੱਠਣਾ ਬੈਠਣਾ ਨਵਾਵਾ ਪਰਮੇਸ਼ਰ ਖੁਦਾਵੰ ਯਹਵਾ ਮੇਰਾ ਫਾਈਨੈਂਸ ਨਵਾਵਾ ਪਰਮੇਸ਼ਰ ਮੇਰੇ ਨਾਲ ਜੁੜੀ ਮੇਰੀ ਇੱਕ ਇੱਕ ਚੀਜ਼ ਨਵੀਂ ਹੋ ਚੁੱਕੀ ਪਰਮੇਸ਼ਰ ਨਵੀ ਤੇ ਨਰੋਈ ਖੁਦਾਵੰ ਜੋਰਾ ਵਰ ਸਮਰਥੀ ਹੋ ਚੁੱਕੀ ਪਿਤਾ ਮੈਂ ਤੇਰਾ ਧੰਨਵਾਦ ਕਰਦਾ ਪਿਤਾ ਥੈਂਕ ਯੂ ਜੀਜ਼ਸ ਥੈਂਕ ਯੂ ਜੀਜ਼ਸ ਥੈਂਕ ਯੂ ਜੀਜ਼ਸ ਜੋ ਤੂੰ ਮੈਨੂੰ ਉਸ ਤਰਮੀ ਦੇ ਪ੍ਰਕਾਸ਼ ਦੀ ਤਰ੍ਹਾਂ ਚਮਕਾਉਂਦਾ ਜੋ ਸੂਰਜ ਦੇ ਨਾਈਂ ਦਿਨੋ ਦਿਨ ਵਾਦ ਦਾ ਜਾਂਦਾ ਪਰਮੇਸ਼ਰ ਖੁਦਾਵੰ ਮੈਂ ਤੇਰਾ ਧੰਨਵਾਦ ਕਰਦਾ ਤੂੰ ਮੈਨੂੰ ਚਮਕਾ ਰਿਹਾ ਤੂੰ ਮੈਨੂੰ ਵਧਾ ਰਿਹਾ ਤੂੰ ਆਪਣੇ ਬਚਨ ਦੇ ਅਨੁਸਾਰ ਪਰਮੇਸ਼ਰ ਤੂੰ ਆਪਣੇ ਬਚਨ ਚ ਲਿਖਿਆ ਕਿ ਮੈਂ ਤੈਨੂੰ ਪੂਝ ਨਹੀਂ ਬਲਕਿ ਸਿਰ ਠਹਿਰਾਵਾਂਗਾ ਲਾਰਡ ਖੁਦਾਵਨ ਯਹਵਾ ਤੂੰ ਮੈਨੂੰ ਸਿਰ ਠਹਿਰਾ ਰਿਹਾ ਤੂੰ ਮੈਨੂੰ ਉੱਚਾ ਕਰ ਰਿਹਾ ਤੂੰ ਮੇਰੇ ਤੇ ਅਨੁਗ੍ਰਹਿ ਕਰ ਰਿਹਾ ਪਰਮੇਸ਼ਰ ਮੈਂ ਤੇਰਾ ਧੰਨਵਾਦ ਕਰਦਾ ਧੰਨਵਾਦ ਕਰਦੀ ਹਾਂ ਸਮਰਥੀ ਪਰਮੇਸ਼ਰ ਥੈਂਕ ਯੂ ਜੀਜ਼ਸ ਥੈਂਕ ਯੂ ਜੀਜ਼ਸ ਥੈਂਕ ਯੂ ਜੀਜ਼ਸ ਥੈਂਕ ਯੂ ਜੀਜ਼ਸ ਰੇ ਬੁਰੂ ਸ਼ੇਕ ਕੀ ਤੇ ਨੀਲੇ ਰੇ ਬੇਰੇ ਸ਼ੇਕ ਕੀ ਤੇ ਨੀਲੇ ਰੇ ਬੇਰੇ ਸ਼ੇਕ ਕੀ ਤੇ ਨੀਲੇ ਰੇ ਬੇਰੇ ਮੈਂ ਪ੍ਰਭ ਯੇਸ਼ੂ ਮਸੀਹ ਦੇ ਨਾਮ ਦੇ ਪ੍ਰਾਰਥਨਾ ਕਰਦੀ ਆ ਜਿਨੇ ਜਾਨ ਅਜ ਦੀਸ ਪ੍ਰਾਰਥਨਾ ਨੂੰ ਸੁਣ ਰਹਾ ਖੁਦਾਵੰਤ ਤੇਰਾ ਆਤਮਾ ਨੂੰ ਛੂਵੇ ਲੋ ਰਾਈਟ ਨਾਉ ਤੇਰੀ ਸਾਮਰਥਿਨਤਾ ਤੇ ਉੱtre ਪਿਤਾ ਤੇਰਾ ਬਿਸ਼ੇਕੇ ਨਾ ਤੇ ਉੱtre ਉਸੇ ਅਭਿਸ਼ੇਕ ਦੇ ਕਾਰਨ ਪਰਮੇਸ਼ਰਤ ਇਹਨਾਂ ਦੀਆਂ ਜ਼ਿੰਦਗੀਆਂ ਚੋ ਸਾਰੇ ਜੂਲੇ ਸ਼ਾਪਕਸ ਬੰਦਨ ਟੁੱਟ ਜਾਣ ਸੁਪਰਨੈਚਰਲ ਅਨੋਇੰਟਿੰਗ ਇਹਨਾਂ ਦੇ ਉੱਤੇ ਤੇਰੇ ਕਾਚ ਕਰੇ ਪਰਮੇਸ਼ਰ ਤੇਰੇ ਐਂਜਲਸ ਪਰਮੇਸ਼ਰ ਇਹਨਾਂ ਨੂੰ ਛੂਲਣ ਖੁਦਾਵਨ ਇਹਨਾਂ ਦੇ ਲਈ ਬੰਦ ਰਸਤਿਆਂ ਨੂੰ ਖੋਲ ਦੇ ਨਾ ਤੇਰਾ ਆਤਮਾ ਖੁਦਾਵਨ ਤੇਰੀ ਸਮਰਥ ਇਹਨਾਂ ਦੇ ਉੱਤੇ ਆਵੇ ਪਰਮੇਸ਼ਰ ਤੇਰਾ ਗ੍ਰੇਸ ਇਹਨਾਂ ਨੂੰ ਕੇਰੇ ਖੁਦਾਵਨ ਖੁਦਾ ਐ ਯਹੋਵਾ ਨਦੀਆਂ ਬੰਦ ਅੱਖਾਂ ਨੂੰ ਖੋਲ ਦੇ ਪਰਮੇਸ਼ਰ ਇਹਨਾਂ ਦੇ ਮੋٹے ਮਨ ਪਰਮੇਸ਼ਰ ਮਾਸ ਦੇ ਦਿਲ ਬਣਾ ਦੇ ਖੁਦਾਵਨ ਯਹੋਵਾ ਇਨ ਦੇ ਪੱਥਰ ਦੇ ਦਿਲ ਕੱਢ ਕੇ ਮਾਸ ਦੇ ਦਿਲ ਦੇ ਦੇ ਖੁਦਾਵਨ ਐ ਯਹੋਵਾ ਨਦੀਆਂ ਜ਼ਿੰਦਗੀਆਂ ਇਹਨਾਂ ਦੇ ਕਰਾਨੀਆਂ ਨੂੰ ਚੇਂਜ ਕਰ ਦੇ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਖੁਦਾਵਨ ਜਿਨੇ ਜਨ ਤੇਰੇ ਕਰ ਦੇ ਵਿੱਚ ਬੋਂਦੇ ਆ ਪਰਮੇਸ਼ਰ ਮੇਰੀ ਪ੍ਰਾਰਥਨਾ ਖੁਦਾਵਨ ਆਪੀਆਂ ਪ੍ਰਾਰਥਨਾਵਾਂ ਤੋਂ ਬਾਅਦ ਤੇਰੇ ਅੱਗੇ ਬੋਂਦੇ ਆ ਪਰਮੇਸ਼ਰ ਖੁਦਾਵਨ ਇਹਨਾਂ ਦੀਆਂ ਪ੍ਰਾਰਥਨਾਵਾਂ ਪਰਮੇਸ਼ਰ ਤੇਰੇ ਹੈਵਨ ਤੋਂ ਪਰਮੇਸ਼ਰ ਉੱਤਰ ਲੈ ਕੇ ਆਉਣ ਖੁਦਾਵਨ ਇਨਾਂ ਦੀਆਂ ਜ਼ਿੰਦਗੀਆਂ ਸੇਵ ਨਾਰਾਇਣ ਪਰਮੇਸ਼ਰ ਇਹ ਆਤਮਿਕ ਫਿਜ਼ੀਕਲੀ ਪਰਮੇਸ਼ਰ ਹਰਿ ਸੇਜ ਉਤੇ ਬlesਸ ਹੋਣ ਖੁਦਾਵਨ ਯੇਸ਼ੂ ਮਸੀਹ ਦੇ ਨਾਮ ਵਿੱਚ ਖੁਦਾਵਨ ਇਹ ਤੇਰੀ ਵਡਿਆਈ ਕਰਨ ਤੇਰੇ ਵੱਡੇ ਕੰਮਾਂ ਦੇ ਨਾਲ ਖੜੇ ਹੋ ਕੇ ਪਰਮੇਸ਼ਰ ਤੇਰੀ ਸਤਿਤੀ ਤੇਰੀ ਆਰਾਧਨਾ ਕਰਨ ਸਮਰਥੀ ਪਰਮੇਸ਼ਰ ਖੁਦਾਵਨ ਤੇਰਾ ਆਤਮਾ ਨੂੰ ਟੱਚ ਕਰੇ ਰਾਈਟ ਨਾਉ ਗੈਰ ਜ਼ੁਬਾਨ ਦੇ ਨਾਲ ਪਰਚਨ ਪਵਿੱਤਰ ਆਤਮਾ ਤੇਰੇ ਦਾਨਾਂ ਤੇ ਵਰਦਾਨਾਂ ਦੇ ਨਾਲ ਰਾਈਟ ਨਾਓ ਪਰ ਜਾਣ ਯਿਸੂ ਮਸੀਹ ਦੇ ਨਾਮ ਵਿੱਚ ਜਿਸ ਤਰ੍ਹਾਂ ਰਸੂਲ ਪਰਮੇਸ਼ਰ ਤੇਰੇ ਬਲ ਤੇਰੇ ਜ਼ੋਰ ਨੂੰ ਪਾ ਕੇ ਤੇਰੇ ਆਤਮਾ ਨੂੰ ਪਾ ਕੇ ਤੇਰੇ ਵਰਦਾਨਾਂ ਨੂੰ ਪਾ ਕੇ ਦਲੇਰ ਹੋ ਕੇ ਤੇਰੇ ਸੁਸਮਾਚਾਰ ਨੂੰ ਸੁਣਾਇਆ ਉਸ ਗ੍ਰੇਸ ਇਹਨਾਂ ਦੀ ਲਾਈਵ ਦੇ ਉੱਤੇ ਆਵੇ ਇਹਨਾਂ ਦੀਆਂ ਬੰਦ ਬੁੱਧੀਆਂ ਖੁੱਲ ਜਾਣ ਆਤਮਿਕ ਅੱਖ ਖੁੱਲ ਜਾਣ ਪਿਤਾ ਦੇ ਮਨ ਜੋ ਮੋਟਿਆ ਪਰਮੇਸ਼ਰ ਉਹ ਪਵਿੱਤਰ ਹੋ ਜਾਣ ਸ਼ੁੱਧ ਹੋ ਜਾਣ ਉਹ ਸਾਫ ਹੋ ਜਾਣ ਇਹਨਾਂ ਦੀ ਪਾਪ ਵਾਲੀ ਜ਼ਿੰਦਗੀ ਇਹਨਾਂ ਨੂੰ ਛੱਡ ਕੇ ਜਾਵੇ ਯੇਸ਼ੂ ਮਸੀਹ ਦੇ ਨਾਮ ਵਿੱਚ ਔਰ ਪਿਤਾ ਇਹ ਸਿਰਫ ਤੇਰੇ ਲਈ ਜੀਣ ਪਰਮੇਸ਼ਰ ਤੇਰੇ ਲਈ ਚੱਲਣ ਪਰਮੇਸ਼ਰ ਤੇਰੇ ਲਈ ਉੱਠਣ ਤੇਰੇ ਲਈ ਬੈਠਣ ਇਹਨਰੇ ਜੀਵਨ ਨੂੰ ਮੈਂ ਬlesਸ਼ ਘੋਸ਼ਿਤ ਕਰਦੀ ਹਾਂ ਰੇ ਬੋਰੋਸ਼ੇ ਕੇ ਤੇ ਨੇਲੇ ਰੇ ਬਰੇਸ਼ੇ ਕੇ ਤੇ ਨੇਲੇ ਰੇ ਬਰੇਸ਼ੇ ਕੇ ਤੇ ਨੇਲੇ ਰੇ ਬਰੇ ਰੇਖੇ ਤੇ ਨੈਲੇ ਰੇ ਬੋਰੇ ਸ਼ੇਕ ਕੇ ਤੇ ਨੈਲੇ ਰੇ ਬਰੇ ਸ਼ੇਕ ਕੇ ਤੇ ਨੈਲੇ ਰੇ ਬਰੇ ਸੋ ਸਭ ਜਨ ਆਪਣੇ ਆਪ ਨੂੰ ਤਿਆਰ ਕਰਦੇ ਹਾਂ ਇਹਦੇ ਵਚਨ ਦੇ ਲਈ ਕਹਿੰਦੇ ਹਾਂ ਕਿ ਪਰਮੇਸ਼ਰ ਅੱਜ ਦਾ ਤੇਰਾ ਵਚਨ ਮੇਰੇ ਜੀਵਨ ਨੂੰ ਸੇਵ ਨਾ ਛੱਡੇ ਲੋ ਖੁਦਾਵੰ ਆਪਣੇ ਵਚਨ ਨੂੰ ਪੇਜ ਕੇ ਤੂੰ ਚੰਗਿਆ ਕਰਦਾਉਣ ਵਾਲੀਆਂ ਸਾਰੀਆਂ ਤਬਾਹੀਆਂ ਤੋਂ ਸਾਨੂੰ ਬਚਾਉਣਾ ਖੁਦਾਵੰ ਅੱਜ ਮੈਂ ਆਪਣੇ ਜੀਵਨ ਦੇ ਹਰ ਹਿੱਸੇ ਦੇ ਉੱਤੇ ਜਿੱਥੇ ਸ਼ੈਤਾਨ ਨੇ ਮੇਰੇ ਲਈ ਹਥਿਆਰ ਰੱਖੇ ਪਿਤਾ ਵੈਰੀਆਂ ਦੇ ਜਾਲ ਵਿਛਾਏ ਪਰਮੇਸ਼ਰ ਆਈ ਤੇਰਾ ਵਚਨ ਮੈਨੂੰ ਨਾ ਸਭਨਾ ਤੋਂ ਬਚਾਵੇਗਾ ਪਿਤਾ ਔਰ ਮੇਰੀ ਲਾਈਫ ਤੇ ਨਿਊ ਗ੍ਰੇਸ ਨਿਊ ਗਲੋਰੀ ਨੂੰ ਰਿਲੀਜ਼ ਕਰੇਗਾ ਪਿਤਾ ਡਿਵਾਈਨ ਸੈਲ ਪਰ ਮੈਨੂੰ ਦਵੇਗਾ ਪਰਮੇਸ਼ਰ ਮੈਨੂੰ ਤੇਰੇ ਕਰੀਬ ਲੈ ਕੇ ਜਾਵੇਗਾ ਪਰਮੇਸ਼ਰ ਮੇਰੀ ਆਤਮਿਕ ਅੱਖਾਂ ਨੂੰ ਖੋਲੇਗਾ ਮੇਰੀ ਈਸ਼ਵਰੀ ਬੁੱਧੀ ਨੂੰ ਪਰਮੇਸ਼ਰ ਖੁਦਾਵਾਨ ਮੈਂ ਹੈਵਨ ਤੋਂ ਰਿਸੀਵ ਕਰਦਾ ਪਰਮੇਸ਼ਰ ਹਰ ਅਗਿਆਨਤਾ ਦਾ ਆਤਮਾ ਅੱਜ ਮੈਨੂੰ ਛੱਡ ਕੇ ਜਾਵੇ ਔਰ ਮੇਰੀ ਪ੍ਰਾਰਥਨਾ ਪ੍ਰਭੀਸ਼ੂ ਮਸੀਹ ਦੇ ਨਾਮ 'ਚ ਖੁਦਾਵਾਨ ਹਰ ਅਗਿਆਨਤਾ ਦਾ ਆਤਮਾ ਤੇਰੇ ਲੋਕਾਂ ਨੂੰ ਛੱਡ ਕੇ ਜਾਵੇ ਪਿਤਾ ਇਹ ਤੇਰੀ ਵਿਜ਼ਡਮ ਦੇ ਨਾਲ ਪਰਜਨ ਪਰਮੇਸ਼ਰ ਤੇਰੇ ਗ੍ਰੇਸ ਦੇ ਨਾਲ ਖੁਦਾਵਾਨ ਪਰ ਜਨ ਤੇਰੀ ਆਤਮਾ ਦੀ ਪਰ ਪੂਰੀ ਨਤੇ ਉਤਰੇ ਪਰਮੇਸ਼ਾ ਔਰ ਖੁਦਾਵਾਨ ਨੇ ਤੇਰੇ ਵਚਨ ਦੀ ਸਾਮਰ ਦੇ ਨਾਲ ਭਰਪੂਰ ਹੋ ਜਾਣ ਖੁਦਾਵਾਨ ਇਹ ਤੇਰੇ ਵਚਨ ਨੂੰ ਸਮਝਣ ਵਾਲੇ ਹੋ ਜਾਣ ਪਿਤਾ ਉਸ ਨੂੰ ਸੁਣਨ ਵਾਲੇ ਉਸ ਤੇ ਚੱਲਣ ਵਾਲੇ ਉਸ ਤੇ ਮੰਨਨ ਕਰਨ ਵਾਲੇ ਔਰ ਬਹੁਤਿਆਂ ਨੂੰ ਚਲਾਉਣ ਵਾਲੇ ਹੋ ਜਾਣ ਪ੍ਰਭੂ ਯੇਸ਼ੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਵਿੱਚ ਅੱਜ ਦਾ ਵਚਨ ਇਹਨਾਂ ਦੇ ਜੀਵਨਾਂ ਚ 100 ਗੁਣਾ ਫਲ ਲੈ ਕੇ ਆਵੇ ਸਭ ਬੋਲੋ ਆਮੀਨ ਆਮੀਨ हे यहोवा मैं तेरी वढाई करंगा क्यों जत्ते मेनू ताहा खिच्च्या है अते मेरे वैरियां नु मेरे उत्ते आनंद हुन ना दित्ता हे यहोवा मेरे परमेश्वर मैं तेरी दुहाई दित्ती अते तै मेनू चंगिया कीता हे यहोवा तै मेरी जान नु पतालो उठा लिया है तै मेनू जोंदियां रख्या है भई मैं गौर विच ना उतर जावा हे यहोवा दे संतो ओदे गुण गाओ अते ओदी पवित्रताई सच्चे तैराकी का धनवाद करो वह क्रोध पल भर है पर कृपा ज्योन पर दी है भावे रोना रात को टिके पर सवेर में जय जयकार होगी मैं ता अपनी भागवानी दे वेले आख्या सी भाई मैं कदे नहीं डोलांगा हे यहोवा ते अपनी कृपा दे नाल मेरे पहाड़ में स्थिर रखा है ते अपना मुख लुकाया मैं घबराया हे यहोवा ਮੈਂ ਤੇਨੂੰ ਪੁਕਾਰਿਆ ਅਤੇ ਪ੍ਰਭੂ ਅੱਗੇ ਮੈਂ ਅਰਜ਼ੋਈ ਕੀਤੀ ਪਈ ਮੇਰੇ ਲਹੂ ਦਾ ਕੀ ਲਾਭ ਹੈ ਜਦੋਂ ਮੈਂ ਗੌਰ ਵਿੱਚ ਉੱਤਰ ਜਾਵਾਂਗਾ ਲਖਾਕ ਤੇਰਾ ਧੰਨਵਾਦ ਕਰੇਗੀ ਪਲਾ ਉਹ ਤੇਰੀ ਸੱਚਾਈ ਦੱਸੇਗੀ हे ਯਹੋਵਾ ਸੁਣ ਅਤੇ ਮੇਰੇ ਉੱਤੇ ਦਇਆ ਕਰ हे ਯਹੋਵਾ ਤੂੰ ਮੇਰਾ ਸਹਾਇਕ ਹੋ ਤੈ ਮੇਰੇ ਪਿੱਟਣ ਨੂੰ ਨੱਚਣ ਨਾਲ ਵਟਾ ਦਿੱਤਾ ਤੈ ਮੇਰਾ ਤੱਪੜ ਲਾ ਕੇ ਆਨੰਦ ਦਾ ਕਮਰ ਕੱਸਾ ਬੱਧਾ ਪਾਏ ਮੇਰੀ ਜਾਨ ਤੇਰੀ ਉਸਤਤ ਗਾਵੀਏ ਤੇ ਚੁੱਪ ਨਾ ਰਹੇ ਹੇ ਯਹੋਵਾ ਮੇਰੇ ਪਰਮੇਸ਼ਰ ਮੈਂ ਸਦਾ ਤੇਰਾ ਧੰਨਵਾਦ ਕਰਾਂਗਾ ਸਭ ਬੋਲੋ ਆਮੀਨ ਆਮੀਨ ਥੈਂਕ ਯੂ ਜੀਸਸ ਸਾਮਰਤੀ ਪਰਮੇਸ਼ਰ ਤੇਰਾ ਧੰਨਵਾਦ ਕਰਦੇ ਪਿਤਾ ਤੇਰੇ ਜੀਵਨ ਦੀ ਰੋਟੀ ਦੇ ਲਈ ਪਰਮੇਸ਼ਰ ਖੁਦਾਵੰ ਅੱਜ ਦੇ ਜੀਵਿਤ ਵਚਨ ਦੇ ਲਈ ਤੇਰੇ ਜੀਵਿਤ ਮੂਹ ਦੀਆਂ ਗੱਲਾਂ ਦੇ ਲਈ ਪਿਤਾ ਖੁਦਾਵੰ ਜੋ ਸਾਨੂੰ ਜੀਵਨ ਦਿੰਦਿਆਂ ਪਰਮੇਸ਼ਰ ਸਾਨੂੰ ਸਥਿਰ ਤੇ ਸਿੱਧ ਕਰਦਿਆਂ ਸਾਡੇ ਪਾਪ ਤੋਂ ਪਰਮੇਸ਼ੁਰ ਖੁਦਾਵੰ ਅਜ਼ਾਦ ਕਰਦੀਆਂ ਪਰਮੇਸ਼ੁਰ ਇਸ ਜੀਵਿਤ ਵਚਨ ਦੇ ਲਈ ਸੱਚਮੁੱਚ ਪਿਤਾ ਦਿਲ ਦੀਆਂ ਗਹਿਰਾਈਆਂ ਤੋਂ ਤੇਰਾ ਧੰਨਵਾਦ ਕਰਦੇ ਹਾਂ ਪਰਮੇਸ਼ਾ ਖੁਦਾਵੰ ਤੇਰੀ ਤਾਰੀਫ ਕਰਦੇ ਹਾਂ ਪਿਤਾ ਔਰ ਮੇਰੀ ਪ੍ਰਾਰਥਨਾ ਕਿ ਇੱਕ ਜਨ ਦੇ ਲਈ ਜਿੰਨੀਆਂ ਨੇ ਅੱਜ ਇਸ ਵਰਟ ਨੂੰ ਪੜਿਆ ਸੁਣਿਆ ਪਰਮੇਸ਼ਾ ਖੁਦਾਵੰ ਇਹਨਾਂ ਦੀਆਂ ਜ਼ਿੰਦਗੀਆਂ 'ਚ 100 ਗੁਣਾ ਫਲ ਲੈ ਕੇ ਆਵੇ ਮੇਰੀ ਪ੍ਰਾਰਥਨਾ ਪ੍ਰਭੂ ਯਸ਼ੂ ਮਸੀਹ ਦੇ ਨਾਮ ਚਾਹੇ ਇਸ ਵਚਨ ਤੇ ਮੰਨਨ ਕਰਨ ਪਿਤਾ ਔਰ ਤੇਰੀਆਂ ਪਲਿਆਈਆਂ ਨੂੰ ਦੇਖਣ ਖੁਦਾਵੰ ਔਰ ਤੇਰੀ ਸਾਮਰਥਿਆ ਨੂੰ ਟੱਚ ਕਰੇ ਖੁਦਾਵੰ יהוה ਪਰਮেশור ਖੁਦਾਵਾਨੇ ਤੇਰੀ ਵਡਿਆਈ ਕਰਨ ਪਰਮেশור ਤੇਰੇ ਨਾਮ ਨੂੰ ਉੱਚਾ ਕਰਨ ਸਮਰਥੀ ਪਰਮেশור ਖੁਦਾਵਾਨੇ ਨਦੇ ਵਿਰੋਧੀਆਂ ਦੇ ਸੰਮੁਖ ਤੇਰਾ ਆਤਮਾ ਨੇ ਦੇ ਲਈ ਮੇ ਸਜਾਵੇ ਪਰਮেশור ਖੁਦਾਵੰਤੂ ਇਹਨਾਂ ਨੂੰ ਚੰਗਿਆ ਕਰਨ ਵਾਲਾ ਪਰਮেশור ਹੈ ਖੁਦਾਵਾਨੇ ਇਹਨਾਂ ਨੂੰ ਤੁਪਤਾਲਾਂ ਚੋਂ ਉਠਾ ਕੇ ਖੜਾ ਕਰਨ ਵਾਲਾ ਪਰਮেশור ਹੈ ਖੁਦਾਵਾਨ ਯਹੋਵਾ ਤੂੰ ਇਹਨਾਂ ਨੂੰ ਜੀਵਨ ਦੇਣ ਵਾਲਾ ਪਰਮੇਸ਼ਾ ਤੂੰ ਜੀਵਨ ਦੇਣ ਵਾਲਾ ਪਰਮੇਸ਼ਰ ਹੈ ਖੁਦਾਵਨ ਇਹ ਯਹੋਵਾ ਪਰਮੇਸ਼ਰ ਅੱਜ ਤੇਰੀ ਦਇਆ ਨੂੰ ਦੇਖਣ ਤੇਰੀ ਦਇਆ ਇਹਨਾਂ ਨੂੰ ਕੇਰ ਲਵੇ ਪਰਮੇਸ਼ਰ ਤੇਰਾ ਮੱਸਾ ਇਹਨਾਂ ਤੇ ਇਹਨਾਂ ਦੇ ਕਰਾਨਿਆਂ ਤੇ ਉੱtre ਪਰਮੇਸ਼ਰ ਤੇਰੇ ਹੌਲੀ ਗੋਸ ਦੀ ਫਾਇਰ ਇਹਨਾਂ ਨੂੰ ਟੱਚ ਕਰੇ ਯਹੋਵਾ ਪਰਮੇਸ਼ਰ ਕਿਉਂਕਿ ਤੇਰੇ ਵਚਨ ਦੇ ਵਿੱਚ ਲਿਖਿਆ ਕੀ ਤੇਰਾ ਕਰੋਧ ਪਲਬਰ ਦਾ ਪਰ ਤੇਰੀ ਦਇਆ ਜੀਵਨ ਪਰ ਦੀ ਆਪਾਂਵੇਂ ਰੌਣਾ ਰਾਤ ਨੂੰ ਟਿੱਕੇ ਪਰ ਸਵੇਰ ਨੂੰ ਜੈ ਜੈਕਾਰ ਹੋਵੇਗੀ ਪਿਤਾ ਅੱਜ ਜਿਹਨਾਂ ਦੀ ਇਹ ਸਵੇਰ ਜਜਕਾਰਿਆਂ ਦੇ ਨਾਲ ਹੋਵੇ ਪਰਮੇਸ਼ਰ ਇਹਨਾਂ ਦੀਆਂ ਵੱਡੀਆਂ ਗਵਾਹੀਆਂ ਦੇ ਨਾਲ ਹੋਵੇ ਖੁਦਾਵਨ ਖੁਦਾ ਹਰ ਇੱਕ ਕੋ ਡਿਸਟਰੈਕਸ਼ਨ ਦੇ ਉੱਤੇ ਹਰ ਇੱਕ ਕੋ ਡਿਸਟਰਬਿੰਗ ਦੇ ਉੱਤੇ ਪਰਮੇਸ਼ਰ ਹਰ ਇੱਕ ਕੋ ਉਦਾਸੀ ਹਰੀ ਕੋ ਨਿਰਾਸ਼ਾ ਦੇ ਉੱਤੇ ਪਰਮੇਸ਼ਰ ਹਰ ਇੱਕ ਕੋ ਟੈਨਸ਼ਨ ਉ ਡਿਪਰੈਸ਼ਨ ਦੇ ਉੱਤੇ ਪਰਮੇਸ਼ਰ ਖੁਦਾਵਨ ਜੋ ਇਹਨਾਂ ਨੂੰ ਜੈ ਜੈਕਾਰ ਕਰਨ ਤੋਂ ਰੋਕਦੀ ਤੇਰੇ ਨਾਮ ਨੂੰ ਉੱਚਾ ਕਰਨ ਤੋਂ ਰੋਕਦੀ ਆ ਪਰਮੇਸ਼ਰ ਖੁਦਾਵੰ ਤੇਰੇ ਨਾਮ ਦੀ ਵਡਿਆਈ ਕਰਨ ਤੋਂ ਰੋਕਦੀ ਯਹਵਾ ਅੱਜ ਉਹਨਾਂ ਮੈਂ ਸਭ ਦੁਸ਼ਟ ਆਤਮਾ ਦੇ ਉੱਤੇ ਸਾਰੀਆਂ ਕੰਫਿਊਜ਼ਨਸ ਤੇ ਉੱਤੇ ਸਾਰੀਆਂ ਪਰਮੇਸ਼ਰ ਟੈਨਸ਼ਨ ਡਿਪਰੈਸ਼ਨ ਤੇ ਉਦਾਸੀਆਂ ਨਿਰਾਸ਼ਾ ਦੇ ਉੱਤੇ ਪਰਮੇਸ਼ਰ ਹਰ ਅਨਾਂਗਿਆਕਾਰੀ ਦੇ ਉੱਤੇ ਜੋ ਇਹਨਾਂ ਦੇ ਇਹਨਾਂ ਦੇ ਘਰਾਂਿਆਂ ਦੇ ਬੱਚਾਂ 'ਚ ਕੰਮ ਕਰ ਰਹੀ ਆ ਪਰਮੇਸ਼ਰ ਇਹਨਾਂ ਦੀ ਲਾਈਫ 'ਚ ਕੰਮ ਕਰ ਰਹੀ ਆ ਉਸ ਉੱਤੇ ਪਵਿੱਤਰ ਆਤਮਾ ਦੀ ਆਗੁਤਰੇ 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 ਰਿਲੀਜ਼ ਕਰੋ ਫਾਇਰ ਮੇਰੇ ਨਾਲ ਇੱਕ ਮਨ ਹੋ ਕੇ ਸੁੱਟੋ ਅਗਨੂਨਾਂ ਅੰਧਕਾਰ ਦੀਆਂ ਸ਼ੈਤਾਨੀ ਤਾਕਤਾਂ ਦੇ ਉੱਤੇ ਉਹਨਾਂ ਸ਼ਾਪਾਂ ਦੇ ਉੱਤੇ ਉਹਨਾਂ ਕਰਸੀਸ ਦੇ ਉੱਤੇ ਉਸ ਡੈਵਲ ਦੇ ਤੋਂ ਜੋ ਤੁਹਾਡੀ ਲਾਈਫ ਤੇ ਤੁਹਾਡੇ ਗ੍ਰੇਸ ਨੂੰ ਚੁਰਾਉਂਦਾ ਤੁਹਾਡੀ ਗਲੋਰੀ ਨੂੰ ਚੁਰਾਉਂਦਾ ਤੁਹਾਨੂੰ ਸ਼ਰਮਿੰਦਾ ਕਰਦਾ ਤੁਹਾਨੂੰ ਉਦਾਸ ਤੇ ਨਿਰਾਸ਼ ਰੱਖਦਾ ਰਿਲੀਜ਼ ਕਰੋ ਸੁੱਟੋ ਉਸ ਤੇ ਅਗ ਰਿਲੀਜ਼ ਕਰੋ ਫਾਇਰ ਨੂੰ ਕਹੋ ਕਿ ਇਹ ਡੈਵਲ ਤੇਰਾ ਮੇਰੀ ਲਾਈਫ ਤੇ ਕੋਈ ਅਧਿਕਾਰ ਨਹੀਂ ਆ ਮੈਂ ਮਸੀ ਵਿੱਚ ਇੱਕ ਨਵੀਂ ਸ੍ਰਿਸ਼ਟੀ ਆ ਪੁਰਾਣੀਆਂ ਗੱਲਾਂ ਬੀਤ ਗਈਆਂ ਸਭ ਨਵੀਆਂ ਹੋ ਚੁੱਕੀਆਂ ਮੇਰਾ ਕਰਾਨਾ ਮੇਰੀ ਲਾਈਫ ਮੇਰੇ ਬੱਚੇ ਮੇਰੀ ਮੈਰੀ ਲਾਈਫ ਮੇਰਾ ਫਾਈਨੈਂਸ ਮੇਰੀ ਸੋਚਣਾ ਮੇਰਾ ਉੱਠਣਾ ਮੇਰਾ ਬੈਠਣਾ ਮੇਰੀ ਇੱਕ ਇੱਕ ਚੀਜ਼ ਖੁਦਾਵਨ ਯੇਸ਼ੂ ਮਸੀਹ ਦੇ ਨਾਮ ਦੇ ਚ ਨਵੀ ਹੋ ਚੁਕੀਆਂ ਮੈਂ ਆਪਣੀ ਲਾਈਫ ਚੋਂ ਮੈਂ ਆਪਣੀ ਲਾਈਫ ਦੇ ਹਰ ਹਿੱਸੇ ਚੋਂ ਆਪਣੇ ਬੱਚਾ ਚੋਂ ਆਪਣੀ ਮੈਰੀ ਲਾਈਫ ਚੋਂ ਤੈਨੂੰ ਆਊਟ ਕਰ ਦਵਾ ਡੈਵਲ ਕੈਟ ਫਾਇਰ ਕੈਟ ਫਾਇਰ ਕੈਟ ਫਾਇਰ ਕੈਟ ਫਾਇਰ ਕਾਉ ਕਿ ਡੈਵਲ ਕੈਟ ਫਾਇਰ ਕੈਟ ਫਾਇਰ ਕੈਟ ਫਾਇਰ ਕੈਟ ਫਾਇਰ ਕੈਟ ਫਾਇਰ ਕੈਟ ਫਾਇਰ holy ghost fire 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 in the name of jesus jinnia doostat distraction ਪਰਮੇਸ਼ਰ ਦੀ ਪ੍ਰੈਜ਼ੈਂਸ ਤੋਂ ਤੁਹਾਨੂੰ ਅਲੱਗ ਕਰਦੀਆਂ ਉਹਦੇ ਕੰਮਾਂ ਨੂੰ ਕਰਨ ਤੋਂ ਰੋਕਦੀਆਂ ਉਹਦੇ ਘਰ ਦੇ ਵਿੱਚ ਉਹਦੀ ਹਜ਼ੂਰੀ ਵਿੱਚ ਤੁਹਾਨੂੰ ਬੋਣ ਤੋਂ ਰੋਕਦੀਆਂ ਤੁਹਾਡੇ ਸੀਡਸ ਨੂੰ ਪਰਮੇਸ਼ਰ ਦੇ ਘਰ ਦੇ ਵਿੱਚ ਲੈ ਕੇ ਆਉਣ ਤੋਂ ਰੋਕਦੀਆਂ ਜਿੰਨੀਆਂ ਰੁਕਾਵਟਾਂ ਆ ਜਿੰਨੀਆਂ ਦੁਸ਼ਟ ਆਤਮਾ ਤੁਹਾਡੀ ਸਪਿਰਚੁਅਲ ਲਾਈਫ ਤੇ ਅਟੈਕ ਕਰ ਰਹੀਆਂ ਤੁਹਾਡੀ ਪ੍ਰੇਅ ਲਾਈਫ ਨੂੰ ਖਤਮ ਕਰ ਰਹੀਆਂ ਤੁਹਾਨੂੰ ਆਤਮਾ ਵਿੱਚ ਗਰੋਅ ਹੋਣ ਤੋਂ ਰੋਕਦੀਆਂ ਤੁਹਾਨੂੰ ਅਗਲੇ ਲੈਵਲ ਤੇ ਜਾਣ ਤੋਂ ਰੋਕਦੀਆਂ ਅੱਜ ਜੁਨਾ ਸਭ ਦੁਸ਼ਟ ਆਤਮਾ ਦੋਤੇ ਮੈਂ ਪ੍ਰਭੂ ਯੇਸ਼ੂ ਮਸੀਹ ਦੇ ਨਾਮ ਚ ਕਮਾਂਡ ਕਰਦੀ ਆਂ ਇੱਕ ਇੱਕ ਦੁਸ਼ਟ ਆਤਮਾ ਦਿੱਤੇ ਜੋ ਤੁਹਾਡੇ ਕਰਾਨਿਆਂ ਚ ਤੁਹਾਡੇ ਬੱਚਿਆਂ ਤੜੀ ਮੇਰੀ ਲਾਈਫ ਚ ਤੁਹਾਡੇ ਹਸਬੰਡ ਤੁਹਾਡੀ ਵਾਈਫ ਤੁਹਾਡੇ ਪਰਿਵਾਰਾਂ ਚ ਕੰਮ ਕਰ ਰਹੀ ਆ ਜੋ ਤੁਹਾਨੂੰ ਸਪਿਰਚੁਅਲੀ ਵੀਕ ਕਰ ਰਹੀ ਆ ਸਪਿਰਚੁਅਲਿਟੀ ਨੂੰ ਬੋਨ ਤੋਂ ਵੀਕ ਕਰਿਓ ਉਸ ਦੁਸ਼ਟ ਆਤਮਾ ਦਿੱਤੇ ਹੌਲੀ ਗੋਸ ਦੀ ਫਾਇਰ ਉਤਰੇ ਫਾਇਰ ਉਤਰੇ ਫਾਇਰ ਉਤਰੇ ਫਾਇਰ ਉਤਰੇ ਫਾਇਰ ਉਤਰੇ ਡੈਵਲ ਕੈਟ ਫਾਇਰ ਕੈਟ ਫਾਇਰ ਕੈਟ ਫਾਇਰ ਕਮਾਂਡ ਕਰੋ ਰਿਲੀਜ਼ ਕਰੋ ਸ਼ੈਤਾਨ ਨੂੰ ਰਸਤਾ ਦਿਖਾਓ ਕਹੋ ਕਿ ਮੈਂ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਤੈਨੂੰ ਕਮਾਂਡ ਕਰਦਾ ਆਊਟ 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 ਇਨ ਦਾ ਨੇਮ ਆਫ ਜੀਜ਼ਸ ਮੈਂ ਆਪਣੀ ਲਾਈਫ ਦੇ ਉੱਤੇ ਦੇਵਲ ਤੇਰੇ ਹਰ ਦਰਵਾਜੇ ਨੂੰ ਮੈਂ ਬੰਦ ਕਰਦਾ ਪ੍ਰਭ ਯਿਸੂ ਮਸੀਹ ਦੇ ਨਾਮ ਮੈਂ ਬੰਦ ਕਰਦੀ ਆ ਪ੍ਰਭ ਯਿਸੂ ਮਸੀਹ ਦੇ ਨਾਮ ਦੇ ਚ ਔਰ ਸਵਰਗ ਦੇ ਦਰਵਾਜੇ ਨੂੰ ਮੈਂ ਖੋਲ ਦਿਆਂ ਆਪਣੇ ਆਪਣੀਆਂ ਬਲੇਸਿੰਗ ਦੇ ਆਪਣੇ ਟੈਸਟਮਨੀਜ਼ ਦੇ ਆਪਣੀ ਹੀਲਿੰਗ ਦੇ ਆਪਣੀ ਡਿਲੀਵਰਸ ਦੇ ਆਪਣੀ ਸਪਿਰਚੁਅਲ ਲਾਈਫ ਦੀ ਗਰੋਥ ਦੇ ਰਸਤੇ ਨੂੰ ਮੈਂ ਖੋਲਦਾ ਮ ਪ੍ਰਭ ਯਿਸੂ ਮਸੀਹ ਦੇ ਨਾਮ ਦੇ ਚ ਵਚਨ ਦੇ ਵਿੱਚ ਲਿਖਿਆ ਜੋ ਤੁਸੀਂ ਧਰਤੀ ਤੇ ਬੰਨੋ ਗਿਆ ਅਸਮਾਨ ਵਿੱਚ ਬੰਨਿਆ ਜਾਏਗਾ ਜੋ ਧਰਤੀ ਤੋਂ ਤੁਸੀਂ ਖੋਲ੍ਹੇਗਾ ਅਸਮਾਨ ਵਿੱਚ ਖੋਲ੍ਹਿਆ ਜਾਏਗਾ ਸੋ ਕਹੋ ਕਿ ਪਰਮੇਸ਼ਰ ਅੱਜ ਮੈਂ ਤੇਰੀ ਪ੍ਰੈਜ਼ੈਂਸ ਦੇ ਵਿੱਚ ਮੈਂ ਡਿਕਲੇਅਰ ਕਰਦਾ ਪਿਤਾ ਸ਼ੈਤਾਨ ਦੇ ਸਾਰੇ ਰਸਤਿਆਂ ਨੂੰ ਮੈਂ ਬੰਦ ਕਰਦਾ ਆਪਣੇ ਵੈਰੀ ਦੇ ਸਾਰੇ ਰਸਤਿਆਂ ਨੂੰ ਬੰਦ ਕਰਦਾ ਬਿਮਾਰੀ ਦੇ ਸਾਰੇ ਰਸਤਿਆਂ ਨੂੰ ਮੈਂ ਬੰਦ ਕਰਦਾ ਪਰਮੇਸ਼ਰ ਕਰਜ਼ ਦੇ ਸਾਰੇ ਰਸਤਿਆਂ ਨੂੰ ਮੈਂ ਬੰਦ ਕਰਦਾ ਕਲੇਸ਼ ਦੇ ਸਾਰੇ ਰਸਤਿਆਂ ਨੂੰ ਮੈਂ ਬੰਦ ਕਰਦਾ ਜਾਦੂ ਟੋਣਿਆਂ ਦੇ ਸਾਰੇ ਰਸਤਿਆਂ ਨੂੰ ਮੈਂ ਬੰਦ ਕਰਦਾ ਪ੍ਰਭ ਯਿਸੂ ਮਸੀਹ ਦੇ ਨਾਮ ਦੇ ਚ ਪਿਤਾ ਮੈਂ ਆਪਣੀ ਲਾਈਫ ਤੇ ਆਪਣੇ ਘਰਾਨੇ ਤੇ ਆਪਣੀ ਜ਼ਿੰਦਗੀ ਚ ਪਰਮੇਸ਼ਾ ਆਪਣੇ ਫਾਈਨੈਂਸ ਤੇ ਬlesing ਦੇ ਰਸਤਿਆਂ ਨੂੰ ਖੋਲਦਾ ਮਾਂ ਗਲੋਰੀ ਦੇ ਰਸਤਿਆਂ ਨੂੰ ਖੋਲਦਾ ਵਾਂ ਗ੍ਰੇਟਨੈਸ ਦੇ ਰਸਤਿਆਂ ਨੂੰ ਖੋਲਦਾ ਵਾਂ ਆਨੰਦ ਦੇ ਰਸਤਿਆਂ ਨੂੰ ਖੋਲਦਾ ਵਾਂ ਖੁਦਾਵਨ ਸ਼ਾਂਤੀ ਪੀਸ ਦੇ ਰਸਤਿਆਂ ਨੂੰ ਖੋਲਦਾ ਪ੍ਰਭੂ ਯੇਸ਼ੂ ਮਸੀਹ ਦੇ ਨਾਮ ਦੇ ਚ ਕਮਾਂਡ ਕਰੋ ਕਿ ਪਰਮੇਸ਼ਰ ਹਰੇਕ ਕੋ ਦੁਸ਼ਟ ਆਤਮਾ ਜੋ ਮੇਰੀ ਲਾਈਫ ਦੇ ਪਿੱਛੇ ਆ ਖੁਦਾਵਨ ਹੁਣ ਮੈਂ ਤੇਰੇ ਵਿੱਚ ਇੱਕ ਨਵੀਂ ਸ੍ਰਿਸ਼ਟੀਆ ਮੇਰਾ ਸ਼ਰੀਰ ਪਵਿੱਤਰ ਆਤਮਾ ਦਾ ਮੰਦਿਰ ਆ ਐ ਡੈਵਲ ਮੈਂ ਆਪਣੀ ਲਾਈਫ ਚੋਂ ਤੈਨੂੰ ਡਿਸਕਨੈਕਟ ਕਰਦਾ ਵਾਂ ਆਪਣੀ ਬਾਡੀ ਚੋਂ ਮੈਂ ਤੈਨੂੰ ਡਿਸਕਨੈਕਟ ਕਰਦਾ ਵਾਂ ਆਪਣੇ ਬੱਚਿਆਂ ਚੋਂ ਮੈਨੂੰ ਡਿਸਕਨੈਕਟ ਕਰ ਦਵਾ ਡੈਵਲ ਕੈਚ ਫਾਇਰ ਕੈਚ ਫਾਇਰ ਕੈਟ ਫਾਇਰ ਡਿਸਕਨੈਕਟ ਕਰਨਾ ਸ਼ੁਰੂ ਕਰੋ ਸ਼ਤਾਨ ਦੀ ਹਰ ਇੱਕ ਕੋ ਦੀ ਪਲੈਨਿੰਗ ਨੂੰ ਉਹਦੀ ਹਰ ਇੱਕ ਯੋਜਨਾ ਨੂੰ ਉਹਦੀ ਹਰ ਇੱਕ ਚੀਜ਼ ਨੂੰ ਜੋ ਤੁਹਾਨੂੰ ਅੱਜ ਤੱਕ ਫੋਲੋ ਕਰਦੀ ਆ ਰਹੀ ਆ ਤਾਨੂੰ ਲੱਗਦਾ ਕਿ ਪਿਛਲੇ ਸਾਲ ਮੇਰੇ ਤੇ ਇਤਸੇ ਮੰਥ ਅਟੈਕ ਹੋਇਆ ਸੀ ਔਰ ਇਸ ਸਾਲ ਤਾਨੂੰ ਫਿਰ ਤੋਂ ਲੱਗਦਾ ਕਿ ਉਹ ਅਟੈਕ ਮੇਰੀ ਲਾਈਫ ਤੇ ਰਿਪੀਟ ਹੋਇਆ ਵਾ ਡਿਸਕਨੈਕਟ ਕਰੋ ਇਦਾਂ ਦੀਆਂ ਦੁਸ਼ਟ ਆਤਮਾਵਾਂ ਨੂੰ ਜੋ ਤਾਨੂੰ ਹਰ ਸਾਲ ਹਰ ਦਿਨ ਤਾਨੂੰ ਫੋਲੋ ਕਰੀਆਂ ਹਰ ਦਿਨ ਤੜੇ ਤੇ ਹਰ ਸਾਲ ਹਰ ਮੰਥਲੀ ਸਾਡੇ ਤੇ ਅਟੈਕ ਕਰ ਰਹੀਆਂ ਕਹੋ ਕਿ ਉਹ ਸਾਰੇ ਅਟੈਕਸ ਨੂੰ ਮੈਂ ਡਿਸਕਨੈਕਟ ਕਰਦਾ ਵਾਂ ਆਪਣੇ ਮਾਤਾ ਪਿਤਾ ਦੀ ਜ਼ਿੰਦਗੀ ਚੋਂ ਆਪਣੀ ਆਪਣੀ ਮੈਰਿਡ ਲਾਈਫ ਚੋਂ ਆਪਣੇ ਗਰਭ ਚੋਂ ਆਪਣੇ ਬੱਚਿਆਂ ਚੋਂ ਆਪਣੇ ਫਾਈਨੈਂਸ ਚੋਂ ਮੈਂ ਤੈਨੂੰ ਡਿਸਕਨੈਕਟ ਕਰਦਾ ਵਾਂ ਮੈਂ ਡਿਸਕਨੈਕਟ ਕਰਦਾ ਡੈਵਲ ਹਰ ਇੱਕ ਉਹ ਦੁਸ਼ਟ ਆਤਮਾ ਨੂੰ ਮੈਂ ਡਿਸਕਨੈਕਟ ਕਰਦਾ ਕਹੋ ਕਿ ਆਈ ਡਿਸਕਨੈਕਟ ਯੂ ਆਈ ਡਿਸਕਨੈਕਟ ਯੂ ਆਈ ਡਿਸਕਨੈਕਟ ਯੂ ਇਨ ਦਾ ਮਾਈਟੀ ਨੇਮ ਆਫ ਜੀਸਸ ਰਬਾ ਸ਼ਕਾ ਤਨ ਲ ਰਬਾ ਰਸ਼ੇ ਕਿ ਤੇ ਨੇ ਲੇ ਰੇ ਬਰੇਸ਼ੇ ਤੈਨਾਂ ਲਈ ਬਰੀ ਜਿੰਨੀਆਂ ਦੁਸ਼ਟ ਆਤਮਾਵਾਂ ਕਹੋ ਕੀ ਮੇਰੇ ਫੇਥ ਨੂੰ ਕਮਜ਼ੋਰ ਕਰਦੀਆਂ ਮੇਰੀ ਸਪਿਰਚੁਅਲ ਗਰੋਥ ਨੂੰ ਕਮਜ਼ੋਰ ਕਰ ਰਹੀਆਂ ਮੇਰੇ ਫੇਥ ਨੂੰ ਕਟਾ ਕੇ ਮੈਨੂੰ ਪਰਮੇਸ਼ਵਰ ਤੋਂ ਅਲੱਗ ਕਰਨਾ ਚਾਹੁੰਦੀਆਂ ਉਹਦੇ ਪਵਨ ਤੋਂ ਅਲੱਗ ਕਰਨਾ ਚਾਹੁੰਦੀਆਂ ਉਹਦੇ ਪਵਨ ਵਿੱਚ ਜਾਨ ਤੋਂ ਰੋਕਣਾ ਚਾਹੁੰਦੀਆਂ ਅੱਜ ਉਹਨਾਂ ਸਭ ਦੁਸ਼ਟ ਆਤਮਾ ਦੇ ਉੱਤੇ ਜੋ ਮੇਰੇ ਵਿਸ਼ਵਾਸ ਦੇ ਖਿਲਾਫ ਹਨ ਮੇਰੇ ਪਰਮੇਸ਼ਰ ਦੇ ਕਰ ਦੇ ਵਿੱਚ ਜਾਣ ਤੋਂ ਮੈਨੂੰ ਰੋਕ ਦਿਓ ਨਾ ਸਭ ਦੁਸ਼ਟ ਆਤਮਾ ਦੇ ਉਤੇ ਮੈਂ ਹੌਲੀ ਗੋਸ ਦੀ ਫਾਈਨਲ ਰਿਲੀਜ਼ ਕਰਦਾ ਹਾਂ ਡੈਵਲ ਕੈਟ ਫਾਇਰ ਕੈਟ ਫਾਇਰ ਕੈਟ ਫਾਇਰ ਕੈਟ ਫਾਇਰ ਕੈਟ ਫਾਇਰ ਡੈਵਲ ਕੈਟ ਫਾਇਰ ਕੈਟ ਫਾਇਰ ਕੈਟ ਫਾਇਰ ਕੈਟ ਫਾਇਰ ਕੈਟ ਫਾਇਰ ਜਿੰਨੀਆਂ ਦੁਸ਼ਟ ਆਤਮਾ ਜਿੰਨੇ ਜਾਦੂ ਟੋਣੇ ਨੇ ਤੁਹਾਨੂੰ ਤੁਹਾਡੇ ਘਰਾਂਿਆਂ ਨੂੰ ਤੁਹਾਡੇ ਬੱਚਿਆਂ ਨੂੰ ਤੁਹਾਡੇ ਫਾਈਨੈਂਸ ਨੂੰ ਤੁਹਾਡੀਆਂ ਜ਼ਿੰਦਗੀਆਂ ਤੁਹਾਡੀ ਬੁੱਧੀ ਨੂੰ ਜਕੜਿਆ ਤੁਹਾਡੀ ਨੇਚਰ ਨੂੰ ਨੇਚਰ ਤੇ ਅਟੈਕ ਕਰਦੀਆਂ ਅੱਜ ਉਹਨਾਂ ਸਭ ਦੁਸ਼ਟ ਆਤਮਾ ਦਿੱਤੇ ਮੈਂ ਹੌਲੀ ਗੋਸ ਦੀ ਫਾਇਰ ਨੂੰ ਰਿਲੀਜ਼ ਕਰਦੀਆਂ ਡੈਵਲ ਆਊਟ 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 ਇਹਨਾਂ ਦੀ ਨੇਚਰ ਚੋਂ ਇਹਨਾਂ ਦੇ ਘਰਾਂਿਆਂ ਚੋਂ ਇਹਨਾਂ ਦੇ ਬੱਚਿਆਂ ਇਹਨਾਂ ਦੇ ਹਸਬੰਡ ਇਹਨਾਂ ਦੀ ਵਾਈਫ ਇਹਨਾਂ ਦੇ ਮਾਤਾ ਪਿਤਾ ਦੀ ਨੇਚਰ ਚੋਂ ਡੈਵਲ ਆਊਟ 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 ਹਰ ਗੁੱਸੇ ਦੇ ਆਤਮਾ ਨੂੰ ਹਰ ਵਿਰੋਧਤਾ ਦੀ ਆਤਮਾ ਨੂੰ ਹਰ ਕਲੇਸ਼ ਦੀ ਆਤਮਾ ਨੂੰ ਮੈਂ ਕਮਾਂਡ ਕਰਦੀ ਆ ਇਹਨਾਂ ਦੀਆਂ ਜ਼ਿੰਦਗੀਆਂ ਇਹਨਾਂ ਦੇ ਕਰਾਨਿਆਂ ਚੋਂ ਇਹਨਾਂ ਦੇ ਇੱਕ ਇੱਕ ਜਾਂਦੀ ਲਾਈਫ ਚੋਂ ਆਊਟ ਹੋ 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 ਡੈਵਲ ਕੈਚ ਫਾਇਰ ਇਨ ਦਾ ਨੇਮ ਆਫ ਜੀਸਸ ਔਰ ਮੇਰੀ ਪ੍ਰਾਰਥਨਾ ਇਹਨਾਂ ਦੇ ਸੁਭਾ ਪ੍ਰਭੂ ਯੇਸ਼ੂ ਮਸੀਹ ਦੇ ਸੁਭਾ ਵਰਗੇ ਹੋ ਜਾਣ ਖੁਦਾਵੰਦ ਸਾਮਰਥੀ ਪਰਮੇਸ਼ਰ ਤੇਰੀ ਸ਼ਾਂਤੀ ਇਹਨਾਂ ਨੂੰ ਕੇਰਲ ਵਿੱਚ ਤੇਰਾ ਅਨੁਗ੍ਰਹਿ ਨਤੇ ਕਾਰਜ ਕਰੇ ਜਿੰਨੇ ਰੋਗਿਆਈ ਦੀਸ ਪ੍ਰਾਰਥਨਾ ਨੂੰ ਸੁਣ ਰਿਹਾ ਯੇਸ਼ੂ ਦੇ ਕੋਰੇ ਖਾਨ ਨਾਲ ਤੁਸੀਂ ਚੰਗੇ ਹੋ ਚੁੱਕਿਆ ਕਹੋ ਕਿ ਮੈਂ ਯੇਸ਼ੂ ਦੇ ਕੋਰੇ ਖਾਨ ਨਾਲ ਚੰਗਾ ਹੋ ਚੁੱਕਿਆ ਮੇਰਾ ਸ਼ਰੀਰ ਪਵਿੱਤਰ ਆਤਮਾ ਦਾ ਮੰਦਿਰ ਆ ਕਿਸੇ ਪਾਪ ਦਾ ਕਿਸੇ ਬਿਮਾਰੀ ਦਾ ਕਿਸੇ ਜਾਦੂ ਟੋਣੇ ਦਾ ਕਿਸੇ ਦੁਸ਼ਟ ਆਤਮਾ ਦਾ ਮੇਰੀ ਲਾਈਫ ਦੇ ਤੇ ਕੋਈ ਅਧਿਕਾਰ ਨਹੀਂ ਆ ਮੈਂ ਆਪਣੇ ਆਪ ਨੂੰ ਆਪਣੇ ਕਰਾਨੇ ਨੂੰ ਆਪਣੇ ਬੱਚਿਆਂ ਨੂੰ ਆਪਣੇ ਪਰਿਵਾਰਾਂ ਨੂੰ ਇੱਕ ਇੱਕ ਜਨ ਨੂੰ ਮੈਂ ਯੇਸ਼ੂ ਦੇ ਲਹੂ ਚ ਛਿਪੋਣਾ ਪਿਤਾ ਕਹੋ ਕਿ ਪਰਮੇਸ਼ਰ ਮੈਂ ਤੇਰੇ ਕੋਡੇ ਖਾਨ ਨਾਲ ਚੰਗਾ ਹੋ ਚੁੱਕਿਆ ਮੈਂ ਫਰੀ ਹਾਂ ਔਰ ਮੇਰੀ ਪ੍ਰਾਰਥਨਾ ਪ੍ਰਭੂ ਯੇਸ਼ੂ ਮਸੀਹ ਦੇ ਨਾਮ ਚ ਹਰ ਰੋਗ ਤਨੂੰ ਛੱਡ ਕੇ ਜਾਵੇ ਹਰ ਪੇਨ ਤੁਹਾਡੀ ਬੋਡੀ ਚੋਂ ਖਤਮ ਹੋਵੇ ਰਾਈਟ ਨਾਓ ਹਰ ਇਨਫੈਕਸ਼ਨ ਵਾਇਰਸ ਪਰਮੇਸ਼ਰ ਨਾਲ ਦੀ ਜ਼ਿੰਦਗੀ ਚ ਨਾਸ਼ ਹੋਵੇ ਹਰ ਪਿਤਾ ਨੇਲਸ ਇਨਫੈਕਸ਼ਨ ਖਤਮ ਹੋਵੇ ਪ੍ਰਭੂ ਯੇਸ਼ੂ ਮਸੀਹ ਦੇ ਨਾਮ ਦੇ ਚ ਬੀ ਹੀਲਡ ਇਨ ਦਾ ਮਾਈਟੀ ਨੇਮ ਆਫ ਜੀਜ਼ਸ ਨੇਲ ਇਨਫੈਕਸ਼ਨ ਤੁਹਾਡੀ ਬਾਡੀ ਚੋਂ ਖਤਮ ਹੋਵੇ ਜਿਹੜੇ ਲੋਕ ਨੇਲਸ ਇਨਫੈਕਸ਼ਨ ਦੇ ਨਾਲ ਪੀੜਿਤ ਆ ਰਿਸੀਵ ਕਰੋ ਇਸ ਪ੍ਰਾਰਥਨਾ ਨੂੰ ਔਰ ਤੁਸੀਂ ਆਪਣੀ ਹੀਲਿੰਗ ਨੂੰ ਗ੍ਰਹਿਣ ਕਰੋ ਔਰ ਮੇਰਾ ਵਿਸ਼ਵਾਸ ਹੈ ਪਰਮੇਸ਼ਰ ਤੁਹਾਨੂੰ ਹੀਲਡ ਕਰਨ ਪਰਮੇਸ਼ਰ ਤੁਹਾਨੂੰ ਬਿਗ ਬਿਗ ਟੈਸਟਮਨੀਜ਼ ਦੇ ਨਾਲ ਲੈ ਕੇ ਆਉਣਗੇ ਪਰਮੇਸ਼ਰ ਤੇਰੀ ਦਇਆ ਨਾਲ ਨੂੰ ਕੇਰੇ ਇਹਨਾਂ ਦੀਆਂ ਰਿਪੋਰਟਸ ਨਾਰਮਲ ਹੋਣ ਬਿਮਾਰੀਆਂ ਨਾਲ ਨੂੰ ਛੱਡ ਕੇ ਜਾਨ ਖੁਦਾਵਨ ਜਾਦੂ ਟੋਣੇ ਦੇ ਪਰਮੇਸ਼ਰ ਪਾ ਭਾਵ ਇਹਨਾਂ ਦੀਆਂ ਜ਼ਿੰਦਗੀਆਂ ਚੋਂ ਖਤਮ ਹੋ ਜਾਣ ਇਹਨਾਂ ਦੇ ਕਰਾਨੀਆਂ ਚੋਂ ਇਹਨਾਂ ਦੇ ਬੱਚਿਆਂ ਚੋਂ ਨਾਸ਼ ਹੋਣ ਔਰ ਖੁਦਾਵਨ ਇਹਨਾਂ ਦੇ ਡਾਕੂਮੈਂਟਸ ਇਹਨਾਂ ਦੀਆਂ ਫਾਈਲਸ ਤੇ ਫੇਵਰ ਉਤਰੇ ਪਿਤਾ ਸਾਰੀਆਂ ਰੁਕਾਵਟਾਂ ਜਾਂਦੀਆਂ ਰਹਿਣ ਸਾਰੇ ਬੰਦ ਰਸਤੇ ਖੁੱਲ ਜਾਣ ਖੁਦਾਵਨ ਫੇਵਰ ਪਾਉਣ ਗ੍ਰੇਸ ਪਾਉਣ ਪਰਮੇਸ਼ਰਾਂ ਫਾਈਲਸ ਤੇ ਇਹਨਾਂ ਡਾਕੂਮੈਂਟਸ ਤੇ ਪਰਮੇਸ਼ਰ ਇਹ ਆਪਣੀਆਂ ਪ੍ਰਾਪਰਟੀਆਂ ਆਪਣੀਆਂ ਵਾਹਿਕਲਸ ਲੈਪਾਉਣ ਪਰਮੇਸ਼ਰ ਖੁਦਾਵਨ ਹੈਵਨ ਤੋਂ ਸਪਲਾਈ ਤੇਰੀ ਆਵੇ ਖੁਦਾਵਨ ਔਰ ਤੇਰੀ ਸਾਮਰਥਿਆਨਾਂ ਨੂੰ ਬles ਕਰੇ ਪਰਮੇਸ਼ਰ ਖੁਦਾਵੰਨ ਆਜ ਦਾ ਇਹਨਾਂ ਦਾ ਦਿਨ ਮੁਬਾਰਕ ਹੋਵੇ ਇਹਨਾਂ ਦਾ ਆਉਣਾ ਜਾਣਾ ਮੁਬਾਰਕ ਹੋਵੇ ਇਹਨਾਂ ਦੇ ਘਰਾਂ ਨੇ ਦੇ ਬੱਚੇ ਪਰਮੇਸ਼ਰ ਮੁਬਾਰਕ ਹੋਣ ਯਹੋਵਾ ਤੇਰੇ ਲਹੂ ਚ ਇਹਨਾਂ ਨੂੰ ਮੈਂ ਛਿਪਾਉਣੀ ਹੈ ਪ੍ਰਭੂ ਯੇਸ਼ੂ ਮਸੀਹ ਦੇ ਨਾਮ ਵਿੱਚ ਇਹਨਾਂ ਦੇ ਸਾਰੇ ਸਫਰ ਮੁਬਾਰਕ ਹੋਣ ਪਰਮੇਸ਼ਰ ਗੱਡੀਆਂ ਵਹੀਕਲਸ ਪਰਮੇਸ਼ਰ ਤੇਰੇ ਲਹੂ ਚ ਛਿਪਾਉਣੇ ਹਰ ਬੈਡ ਨੀਸ ਨੂੰ ਹਰ ਐਕਸੀਡੈਂਟਲੀ ਸਪਿਰਿਟ ਨੂੰ ਮੈਂ ਕੈਨਸਲ ਕਰਦੀਆਂ ਪ੍ਰਭੂ ਯੇਸ਼ੂ ਮਸੀਹ ਦੇ ਨਾਮ ਵਿੱਚ ਖੁਦਾਵੰਨ ਮੈਂ ਤੇਰੇ ਲੋਕਾਂ ਨੂੰ ਬles ਘੋਸ਼ਿਤ ਕਰਦੀਆਂ ਔਰ ਇੱਕ ਸੀਕ੍ਰੀਟ ਗੱਲ ਜੋ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਜਦੋਂ ਵੀ ਤੁਸੀਂ ਪ੍ਰਾਰਥਨਾ ਕਰੋ ਉਸ ਪ੍ਰਾਰਥਨਾ ਤੋਂ ਬਾਅਦ ਤੜੀਆਂ ਪਰਸਨਲ ਪ੍ਰਾਰਥਨਾਵਾਂ ਜਿੱਦ ਤੋਂ ਵੀ ਤੁਸੀਂ ਆਪਣੇ ਘਰਾਂ 'ਚ ਪਰਮੇਸ਼ਰ ਦੇ ਘਰ ਵਿੱਚ ਆ ਕੇ ਪ੍ਰਾਰਥਨਾ ਕਰੋ ਉਸ ਤੋਂ ਬਾਅਦ ਬੋਣਾ ਨਾ ਭੁੱਲਣਾ ਥੈਂਕਸ ਗਿਵਿੰਗ ਦੇਣਾ ਨਾ ਭੁੱਲਣਾ ਪਰਮੇਸ਼ਰ ਨੂੰ ਬੋਂਦੀ ਦੁਆਰਾ ਜਦ ਤੁਸੀਂ ਥੈਂਕਸ ਗਿਵਿੰਗ ਦੋਂਗੇ ਤੁਸੀਂ ਦੇਖੋਗੇ ਤੁਹਾਡੀਆਂ ਪ੍ਰਾਰਥਨਾਵਾਂ ਦੇ ਉੱਤਰ ਜਿਹੜੇ ਸੌਦੀ ਸਪੀਚ ਤੁਸੀਂ ਪਾਉਂਗੇ ਹਰ ਢਿੱਲੇ ਪਰਮੇਸ਼ੁਰ ਖਤਮ ਕਰਨਗੇ ਤੁਹਾਡੇ ਲਈ ਰਸਤਿਆਂ ਨੂੰ ਖੋਲਣਗੇ ਔਰ ਤੁਹਾਨੂੰ ਆਸ਼ੀਸ਼ਿਤ ਕਰਨਗੇ ਔਰ ਤੁਹਾਨੂੰ ਵੱਡੀਆਂ ਗਵਾਹਾਂ ਨਾਲ ਖੜਾ ਕਰਨਗੇ ਸੋ ਗੋਡ ਬles ਯੂ ਆਲ ਮਿਲਦੇ ਆ ਫਿਰ ਤੋਂ ਪੌਜਲ ਪਰਮੇਸ਼ੁਰ ਦੀ ਪ੍ਰੈਜ਼ੈਂਸ ਦੇ ਵਿੱਚ ਇਸੇ ਤਰ੍ਹਾਂ ਇਹਨਾਂ ਪ੍ਰਾਰਥਨਾਵਾਂ ਦੇ ਨਾਲ ਜੁੜੇ ਰਹਿਣਾ ਔਰ ਜੋ ਮੈਂ ਤੁਹਾਨੂੰ ਕਿਹਾ ਉਸ ਨੂੰ ਕਰਕੇ ਦੇਖੋ ਪਰਮੇਸ਼ੁਰ ਤੁਹਾਡੀਆਂ ਜ਼ਿੰਦਗੀਆਂ ਸੀਵ ਨਹੀਂ ਛੱਡਣਗੇ ਪ੍ਰਭੂ ਯੇਸ਼ੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਦੇ ਚ ਸਭ ਬੋਲੋ ਆਮੀਨ ਆਮੀਨ ਮੇਰੇ ਪਰਮੇਸ਼ਰ ਦੇ ਕਰ ਦੇ ਵਿੱਚ ਜਾਣ ਤੋਂ ਮੈਨੂੰ ਰੋਕ ਦਿਓ ਨਾ ਸਭ ਦੁਸ਼ਟ ਆਤਮਾ ਦੇ ਉਤੇ ਮੈਂ ਹੌਲੀ ਗੋਸ ਦੀ ਫਾਇਰ ਨੂੰ ਰੀਲੀਜ਼ ਕਰਦਾ ਹਾਂ ਡੈਵਲ ਕੈਚ ਫਾਇਰ ਕੈਚ ਫਾਇਰ